ਮੈਂ ਘਰੋਂ ਨਿਕਲਿਆ 11:48 ਤੇ, ਉੱਥੇ ਜਾ ਕੇ ਤਿੰਨ ਜਣੇ ਅੱਗੇ ਗੱਡੀ ਰੋਕੀ ਖੜੇ ਸੀ, ਮੈਨੂੰ ਰੋਕ ਲਿਆ ਉਹਨਾਂ ਨੇ ਅੱਗੇ ਹੋ ਕੇ। ਅੱਗੇ ਰੋਕ ਕੇ ਉਹਨਾਂ ਨੇ ਮੈਨੂੰ ਕਹਿੰਦੇ ਮੋਬਾਈਲ ਦੇ ਦੇ। ਮੇਰਾ ਮੋਬਾਈਲ ਖੋਹਣ ਲੱਗ ਗਏ ਬਈ। ਮੈਂ ਮੋਬਾਈਲ ਖੱਬੀ ਸੀਟ ਤੇ ਕਨੈਕਟਰ ਸਾਈਡ ਸੱਟਤਾ। ਉਸ ਤੋਂ ਬਾਅਦ ਗੱਡੀ ਦੀ ਚਾਬੀ ਖੋਹ ਲਈ ਉਹਨਾਂ ਨੇ ਮੈਥੋਂ। ਮੈਨੂੰ ਬਹੁਤ ਬੈਂਤ ਮਾਰੇ ਬਈ, ਬਹੁਤ ਕੁੱਟਿਆ ਉਹਨਾਂ ਨੇ। ਪਿਸਟਲ ਸੀਗਾ ਇੱਕ, ਕਿਰਚ ਸੀਗੀ ਉਹਨਾਂ ਕੋਲੇ, ਇੱਕ ਬੈਂਤ ਸੀਗਾ ਬਈ। ਇੱਕ ਜਣਾ ਮੇਰੀ ਗੱਡੀ ਲੈ ਕੇ ਪਰਾਂ ਚੰਦਭਾਨ ਵਾਲੀ ਸਾਈਡ ਨਿਕਲ ਗਿਆ, ਦੋ ਜਣੇ ਇੱਧਰ ਜੈਤੋ ਵਾਲੀ ਸਾਈਡ ਨਿਕਲ ਗਏ।
ਕਿੰਨੇ ਜਣੇ ਸੀ ਉਹ?
ਤਿੰਨ ਜਣੇ ਸੀਗੇ ਜੀ।
ਤਿੰਨ ਜਣੇ ਸੀ।
ਹਾਂਜੀ।
ਤੁਸੀਂ ਘਰੋਂ ਕਿੱਧਰ ਚੱਲੇ ਸੀ?
ਮੈਂ ਆਪਦੇ ਪਿੰਡ ਚੱਲਿਆ ਸੀ ਕਰਾਈ ਵਾਲੇ ਜੀ।
ਪਿੰਡ ਚੱਲਿਆ ਸੀ।
ਹਾਂਜੀ।
ਤੇ ਉਹ ਉਹਨਾਂ ਕੋਲ ਗੱਡੀ ਕਿਹੜੀ ਸੀ?
ਉਹਨਾਂ ਕੋਲੇ SX ਸੀਗੀ ਜੀ।
XX ਸੀ।
ਹਾਂਜੀ, ਗ੍ਰੇ ਕਲਰ ਦੀ।
40,000 ਰੁਪਏ ਮੈਂ ਦਿੱਤਾ ਸੀਗਾ ਜੀ।
ਹਾਂਜੀ।
ਜਗ੍ਹਾ
ਪੈਸੇ ਵੀ ਸੀ ਤੁਹਾਡੇ ਕੋਲ ਕੁਝ?
ਹਾਂਜੀ।
ਉਹ ਕਿੰਨੇ ਪੈਸੇ ਲੈ ਗਏ? ਪੈਸੇ ਵੀ ਲੈ ਗਏ?
ਹਾਂਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਤੁਹਾਡੇ ਭਰਾ ਤੋਂ ਕਹਿੰਦੇ ਵੀ ਇੱਕ ਕਾਰ ਖੋਹੀ ਗਈ ਹੈ, ਨਾਲ ਕੁਝ ਨਗਦੀ ਵੀ ਸੀ, ਉਹਨੂੰ ਕੁੱਟਮਾਰ ਵੀ ਹੋਈ ਹੈ, ਉਹ ਕੀ ਗੱਲਬਾਤ ਹੈ ਸਾਰੀ?
ਬਾਈ ਜੀ, ਇਹ ਨਾ ਸਾਡੇ ਜਾਗਰਣ ਸੀਗਾ ਰਾਤ ਤੇ ਇਹ ਆਇਆ ਸੀਗਾ ਜਾਗਰਣ ਤੇ ਇਹ ਸਵੇਰ ਜਦੋਂ ਅਸੀਂ ਰੋਟੀ ਪਾਣੀ ਖਾ ਕੇ 11 ਕੁ ਵਜੇ ਇਹ ਘਰੋਂ ਨਿਕਲਿਆ ਜੀ। ਘਰੋਂ ਨਿਕਲਿਆ ਤੇ ਜਾ ਕੇ ਸੰਤਾ ਸਿੰਘ ਦਾ ਗੁਰਦੁਆਰਾ ਹੀ ਆਉਂਦਾ ਉੱਥੇ, ਗੁਰਦੁਆਰੇ ਕੋਲੇ ਉੱਥੇ ਬਸ ਥੋੜੇ ਜਿਹੇ ਪਿੱਛੇ ਤੇ ਉੱਥੇ ਤਿੰਨ ਜਣੇ, ਸਵਿਫਟ ਗੱਡੀ ਸੀਗੀ, ਪਤਾ ਨਹੀਂ ਕਿਹੜੀ ਗੱਡੀ ਹੈ, ਤੇ ਉਹ ਗੱਡੀ ਦੇ ਉੱਤੇ ਇਹ ਖੜੇ ਸੀਗੇ ਮੂਹਰੇ। ਜਦੋਂ ਖੜੇ ਸੀਗੇ ਤੇ ਇਹਨੂੰ ਗੱਡੀ ਜਾਂਦੀ ਤੇ ਰੋਕ ਲਿਆ ਜੀ। ਇੱਕ ਕੋਲੇ ਪਿਸਟਲ ਸੀ, ਇੱਕ ਕੋਲੇ ਕਿਰਚ ਸੀਗੀ ਜੀ, ਤੇ ਇੱਕ ਗੱਡੀ ਦੇ ਵਿੱਚ ਹੀ ਬੈਠਾ ਰਿਹਾ ਜੀ। ਤੇ ਇਹਨਾਂ ਨੂੰ ਕਿਰਚ ਦਿਖਾ ਕੇ ਤੇ ਪਿਸਤੌਲ ਦਿਖਾ ਕੇ ਜੀ, ਤੇ ਇਹਨੂੰ ਗੱਡੀ ਰੋਕ ਕੇ ਤੇ ਇਹਨੂੰ ਕਹਿੰਦੇ ਬਾਹਰ ਨਿਕਲ। ਤੇ ਜਦੋਂ ਇਹ ਬਸ ਉਹਨਾਂ ਨੂੰ ਗੱਡੀ ਛੱਡਤੀ ਜੀ, ਉਹਨੇ ਕਹਿੰਦੇ ਲੈ ਜਾਓ। ਮੁੜ ਕੇ ਤੇ ਇਹ ਜਦੋਂ ਲੈ ਕੇ ਗਏ ਉਦੋਂ ਬਠਿੰਡੇ ਕੰਨੀ ਲੈ ਗਏ ਤੇ ਜਿਹੜੀ ਸਵਿਫਟ ਗੱਡੀ ਤੇ ਬਹਿ ਕੇ ਦੂਜਾ ਬੰਦਾ ਤੇ ਉਹ ਜੈਤੋ ਕੰਨੀ ਉੱਡ ਗਿਆ ਜੀ। ਜੀ।
ਇਹਨੂੰ ਜਿਹੜੀ ਕੁੱਟਮਾਰ ਹੋਈ ਆ ਤੁਹਾਡੇ ਭਰਾ ਦੀ, ਉਹ ਉੱਥੇ ਹੀ ਖੜ ਕੇ ਕਰੀ ਹੈ ਤੇ ਗਾਂਹ?
ਉੱਥੇ ਭਾਈ ਹੱਥੋਂ ਪਾਈ ਜੀ, ਜਦੋਂ ਇਹ ਕਹਿੰਦਾ ਜੀ ਵੀ ਮੈਂ ਗੱਡੀ ਨਹੀਂ ਛੱਡਦਾ, ਉਹ ਕਹਿੰਦੇ ਵੀ ਤੇਰੇ ਅਸੀਂ ਪਿਸਤੌਲ ਗੋਲੀ ਮਾਰਾਂਗੇ ਤੇਰੇ ਤੇ, ਤੂੰ ਗੱਡੀ ਛੱਡ ਦੇ। ਹਾਂਜੀ, ਹਥਿਆਰ ਸੀਗਾ ਜੀ ਉਹਨਾਂ ਕੋਲ।
ਜੀ, ਇਹ ਗੱਡੀ ਕਿਹੜੀ ਸੀ ਇਹਨਾਂ ਕੋਲੇ? ਤੇਰੇ ਭਰਾ ਕੋਲੇ ਗੱਡੀ ਕਿਹੜੀ ਸੀ?
ਇਹਦੇ ਕੋਲੇ ਗੱਡੀ ਵਰਨਾ ਹੈ ਜੀ। ਹਾਂਜੀ, ਨਿਊ ਟੌਪ ਹਾਂਜੀ।
ਟੌਪ ਮਾਡਲ ਸੀ। ਘਰੋਂ ਨਿਕਲਦਾ ਇਹ, ਘਰੋਂ ਜਾ ਕੇ ਮੰਨ ਲਾ ਕਿਲੋਮੀਟਰ ਦੀ ਦੂਰੀ ਹੈਗੀ ਘਰ ਤੋਂ?
ਹਾਂਜੀ, ਕਿਲੋ ਬਸ, ਕਿਲੋ ਡੇਢ ਬਸ ਕਿਲੋ। ਹਾਂਜੀ ਹਾਂਜੀ।
ਕਿੰਨੀ ਕੁ ਕੁੱਟਮਾਰ ਕਰੀ ਇਹਦੀ?
ਕੁੱਟ ਬਹੁਤ ਪਈ ਹੈ ਜੀ ਉਹਦੇ ਵਿਚਾਰੇ ਦੀ। ਆਹ ਬਾਂਹ ਤਾਂ ਸਾਰੀ ਤੋੜ ਹੀ ਦਿੱਤੀ ਹੈ ਜੀ, ਆਹ ਗੁੱਟ ਤੋੜਤਾ ਜੀ, ਬਹੁਤ ਕੁੱਟ ਪਈ ਹੈ ਜੀ।
ਕੀ ਮਾਰਿਆ, ਦੱਸਿਆ ਉਹਨੇ ਕੁਛ?
ਬਈ ਕਿਰਚ ਸੀਗੀ ਜੀ ਉਹਨਾਂ ਕੋਲੇ ਤੇ ਇੱਕ ਪਿਸਤੌਲ ਦਾ ਮੁੱਠਾ ਸੀਗਾ ਜੀ, ਉਹਦੇ ਨਾਲ ਹੀ ਕੁੱਟੀ ਗਏ ਤੇ ਐ ਮੁੱਕੀਆਂ ਮਾਰੀ ਗਏ ਜੀ ਉੱਤੇ।
ਜਦੋਂ ਮੰਨ ਲਾ ਵੀ ਦਿਨ ਦਿਹਾੜੀ ਸੀ ਹਨਾ, ਜਦੋਂ ਉੱਥੇ ਸੜਕ ਦੇ ਉੱਪਰ ਹੀ ਕੁੱਟੀ ਗਏ?
ਹਾਂਜੀ, ਸੜਕ।
ਇਹ ਰੌਲਾ ਰੂਲਾ ਵੀ ਪਾਇਆ ਹੋਣਾ ਇਹਨੇ?
ਬਹੁਤ ਰੌਲਾ ਪਾਇਆ ਜੀ, ਬਹੁਤ ਰੌਲਾ ਪਾਇਆ ਜੀ, ਕੋਈ ਨਹੀਂ, ਕਿਸੇ ਨੇ ਨਹੀਂ ਛਡਾਇਆ ਜੀ। ਨਾਲ ਬੱਸ ਵੀ ਲੰਘ ਗਈ, ਗੱਡੀਆਂ ਵੀ ਲੰਘ ਗਈਆਂ ਜੀ, ਕਿਸੇ ਨੇ ਵੀ ਨਹੀਂ ਛਡਾਇਆ ਜੀ ਉਹਨੂੰ, ਕਿਸੇ ਨੇ ਵੀ।
ਕੀ ਲੱਗਦਾ ਵੀ ਜਿਹੜਾ ਹੁਣ ਮੰਨ ਲਓ ਵੀ ਸੰਘਣੀ ਆਬਾਦੀ ਆ ਇੱਥੇ, ਇਹ ਕੰਮ ਹੋ ਗਿਆ, ਦਿਨ ਦਿਹਾੜੇ ਕੰਮ ਹੋ ਗਿਆ, ਜੇਕਰ ਰਾਤ ਨੂੰ ਇਹੋ ਜਿਹਾ ਕੰਮ ਹੋ ਜੇ ਤੇ ਫੇਰ?
ਬਹੁਤ ਮਾੜਾ ਜੀ ਫਿਰ ਤਾਂ। ਦਿਨੇ ਨਹੀਂ ਕੋਈ ਸੇਫਟੀ ਹੈ ਨਹੀਂਗਾ ਜੀ, ਦਿਨੇ ਕੋਈ ਦੇਖਣ ਵਾਲਾ ਹੈ ਨਹੀਂਗਾ ਤੇ ਰਾਤ ਨੂੰ ਤਾਂ ਕੌਣ ਜੀ ਕੋਈ। ਹਾਂਜੀ।
ਇੱਕ ਕੁਝ ਨਗਦੀ ਪੈਸੇ ਵੀ ਖੋਏ ਗਏ?
ਹਾਂਜੀ, 30,000 ਰੁਪਇਆ ਮੇਥੋਂ ਨਗਦ ਲੈ ਕੇ ਗਿਆ ਜੀ ਇਹ। ਮੈਨੂੰ ਜੀ ਜਗ੍ਹਾ ਵੇਚੀ ਹੈ ਜੀ ਉਹਨੇ, ਉਹ ਮੇਰੇ ਤੋਂ ਤਾਂ ਲੈ ਕੇ ਗਿਆ ਜੀ 30,000 ਰੁਪਇਆ, ਉਹ ਲੈ ਕੇ ਚੱਲਿਆ ਸੀਗਾ ਜੀ।
ਕੀ ਲੱਗਦਾ ਕੋਈ ਰੰਜਿਸ਼ ਸੀ ਜਾਂ ਕੋਈ ਪਿੱਛੋਂ ਹੀ ਬੰਦਾ ਲੱਗਿਆ ਸੀ, ਉਹਨੂੰ ਪਤਾ ਹੋਵੇ ਵੀ ਅੱਜ ਉੱਥੇ ਜਾਊਗਾ, ਪੈਸੇ ਆਊਗਾ ਲੈ ਕੇ ਨਿਕਲੂਗਾ, ਇਸ ਤਰ੍ਹਾਂ ਦੀ ਕੋਈ ਗੱਲਬਾਤ ਕੋਈ ਹੈ?
ਨਹੀਂ ਜੀ, ਕਿਲੋਮੀਟਰ ਦੇ ਵਿੱਚ ਤਾਂ ਸਮਝ ਲਓ ਵੀ ਕੀ ਰੰਜਿਸ਼ ਹੋਣੀ ਹੈ। ਇਹ ਤਾਂ ਬਸ ਪਹਿਲਾਂ ਹੀ ਖੜੇ ਸੀਗੇ ਜੀ ਉੱਥੇ ਗੱਡੀ ਦੇ, ਪਹਿਲਾਂ ਹੀ ਖੜੇ ਸੀਗੇ ਮੂਹਰੇ। ਹਾਂ,
ਕਰ ਲਿਆ ਵੀ ਕੱਲਾ ਬੰਦਾ ਹੈ, ਵੀ ਚੱਲ ਕੱਲੇ ਨੂੰ ਵੇਖ ਕੇ ਤੇ ਰੋਕ ਲਿਆ ਉਹਨਾਂ ਨੇ। ਤੇ ਮਗਰਲਾ ਤਾਂ ਕੋਈ ਗੁੱਸਾ ਗਿੱਲਾ ਹੈ ਹੀ ਨਹੀਂ ਸੀ, ਨਾ ਉਹਨਾਂ ਨੂੰ ਐ ਪਤਾ ਸੀ ਵੀ ਥਾਂ ਵੇਚਿਆ ਜਾਂ ਪੈਸੇ ਆ ਕਰੇ ਆ। ਤੇ ਉਹ ਤਾਂ ਜਗਰਾਤੇ ਤੇ ਆਇਆ ਸੀਗਾ ਤੇ ਜਗਰਾਤੇ ਤੋਂ ਬਾਅਦ ਜਾਂਦਾ ਸੀ। ਇਹ ਤਾਂ ਫਿਰ ਜਗ੍ਹਾ ਪਹਿਲਾਂ ਵੇਚੀ ਸੀ ਤੇ ਉਹ ਕਹਿੰਦਾ ਵੀ ਚੱਲ ਪੈਸੇ ਵੀ ਲੈ ਜਾਂਦੇ ਹਾਂ। ਬਸ ਆਹੀ ਗੱਲਬਾਤ ਹੋਈ ਹੈ।
ਕੋਈ ਜਿਵੇਂ ਆਪਣੇ ਛਾਪ ਛੱਲਾ ਪਾਇਆ ਹੁੰਦਾ, ਸਿਉਣਾ ਸੋਨਾ ਵੀ ਪਾਇਆ ਸੀ, ਕੋਈ ਲਾਹ ਕੇ ਲੈ ਗਏ ਹੁਣ?
ਛਾਪ ਛੱਲਾ ਤਾਂ ਨਹੀਂ ਸੀਗਾ, ਬਾਕੀ ਉਹ ਕੁਛ ਨਹੀਂ ਸੀਗਾ ਸੋਨਾ ਤਾਂ। ਤੇ ਉਂਝ ਸੱਟਾਂ ਵਾਹਵਾ ਮਾਰੀਆਂ ਉਹਦੇ, ਸਾਰੇ ਨੀਲ ਦੇ ਨਿਸ਼ਾਨ ਇੱਥੇ ਸਾਰੇ ਪਏ ਖੜੇ ਨੇ ਤੇ ਗੋਟੀ ਮੈਨੂੰ ਲੱਗਦਾ ਟੁੱਟ ਗਿਆ, ਪਤਾ ਨਹੀਂ ਉਹ ਚੈੱਕ ਕਰਿਆ ਪਤਾ ਲੱਗੂਗਾ ਕਿਸੇ ਦਾ। ਹਾਂ।
ਜਦੋਂ ਇਹ ਕਾਂਡ ਵਾਪਰਿਆ ਤੇ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ, ਪੁਲਿਸ ਕਿੰਨੇ ਚਿਰ ਬਾਅਦ ਪਹੁੰਚ ਜਾਂਦੀ ਆ?
ਪੁਲਿਸ ਤਾਂ ਆ ਗਈ ਹੈ ਜੀ, ਉਦੋਂ ਹੀ ਪੁਲਿਸ ਤਾਂ ਆ ਗਈ ਸੀਗੀ। ਹੁਣ ਉਹ ਉੱਥੇ ਹਸਪੀਟਲ 'ਚ ਲੈ ਕੇ ਗਏ ਵੇ ਆ ਜੀ ਉੱਥੇ ਦਾਖਲ। ਹਾਂਜੀ ਜੀ, ਅੱਧੇ ਘੰਟੇ ਕੁ ਬਾਅਦ ਜਣੀ ਆ ਗਈ ਸੀਗੀ ਜੀ ਪੁਲਿਸ। ਹਾਂਜੀ।
ਜਦੋਂ ਇਹ ਘਟਨਾ ਘਟੀ ਹੈ ਤੇ ਤੁਹਾਨੂੰ ਫਿਰ ਉਹਨੇ ਫੋਨ ਕਰਿਆ ਉੱਥੋਂ? ਤੇ ਫੋਨ
ਉੱਥੇ ਨਾ ਸਾਡੇ ਤਾਂ ਮੋਟਰਸਾਈਕਲ ਤੇ ਆਈ ਜਾਂਦੇ ਸੀਗੇ ਦੋ ਜਣੇ ਜੀ। ਹਾਂ, ਉਹ ਆਹ ਬੰਦਾ ਹੁੰਦੀ ਤੇ ਇਹ ਦੋ ਜਣੇ ਸੀਗੇ, ਉਧਰੋਂ ਆਈ ਜਾਂਦੇ ਸੀਗੇ ਤੇ ਇਹਨਾਂ ਨੇ ਘਰੇ ਆ ਕੇ ਨਾ ਸਾਨੂੰ ਸੁਨੇਹਾ ਦਿੱਤਾ ਵੀ ਜਾਓ ਭੱਜ ਕੇ ਜਾ ਵੜੋ, ਤੁਹਾਡੇ ਮੁੰਡੇ ਦੀ ਨਾ ਗੱਡੀ ਖੋਹ ਲਈ ਨਾਲੇ ਤੇ ਮੋਬਾਈਲ ਖੋਹ ਲਿਆ ਜੀ।
ਜਦੋਂ ਇਹ ਘਟਨਾ ਘਟੀ ਆ ਤੁਸੀਂ ਉੱਥੇ ਸੀਗੇ ਮੌਕੇ ਤੇ?
ਹਾਂ ਜੀ, ਨਹੀਂ ਮੌਕੇ ਜਾ ਰਹੇ ਸੀ ਗੋਨਿਆਂ ਨੂੰ ਅਸੀਂ। ਹਾਂਜੀ।
ਤੇ ਉਹ ਜਿਹੜੇ ਬੰਦੇ ਕੁੱਟਮਾਰ ਕਰ ਰਹੇ ਸੀ ਜਦੋਂ ਤੁਸੀਂ ਲੰਘੇ?
ਉੱਠ ਕੇ ਕੁੱਟਮਾਰ ਕਰਕੇ ਜੀ।
ਕਰਕੇ ਉੱਠ ਗਏ ਸੀ?
ਹਾਂਜੀ, 2 ਮਿੰਟ ਬਾਅਦ ਗਏ ਹਾਂ ਅਸੀਂ।
2 ਮਿੰਟ ਬਾਅਦ ਗਏ ਆ।
ਹਾਂਜੀ।
ਮੋਬਾਈਲ ਇਹਦਾ ਲੈ ਗਏ ਨਾਲ ਫਿਰ?
ਹਾਂਜੀ, ਮੋਬਾਈਲ ਨਾਲ ਲੈ ਕੇ ਸੀ, ਇਹਦੇ ਵਿੱਚ ਸੱਟਤਾ ਡਿੱਗੀ ਤੇ।
ਮੋਬਾਈਲ ਪਹਿਲਾਂ ਮੋਬਾਈਲ ਮੰਗਿਆ ਜੀ ਉਹਨਾਂ ਨੇ, ਉਹ ਕਹਿੰਦਾ ਵੀ ਮੋਬਾਈਲ ਦੇ ਤੂੰ ਤੇ ਆਪਦਾ, ਤੇ ਇਹਨਾਂ ਨੇ ਮੋਬਾਈਲ ਕੱਢ ਕੇ ਤੇ ਵਿੱਚ ਗੱਡੀ ਦੇ ਸੁੱਟਤਾ ਜੀ ਐਂ। ਮੁੜ ਕੇ ਤੇ ਉਹ ਬਸ ਇੰਨੀ ਖਿੱਚ ਚ ਪੈ ਗਏ, ਉਹ ਕਹਿੰਦੇ ਵੀ ਸਾਨੂੰ ਗੱਡੀ ਛੱਡ ਦੇ ਤੂੰ ਹੁਣ। ਕਹਿੰਦਾ ਪਤਾ ਨਹੀਂ ਜੀ ਹੁਣ ਕੋਈ ਕਾਰਨਾਮਾ ਕਰਨਾ ਉਹਨਾਂ ਨੇ ਜਾਂ ਕੀ ਕਰਨਾ ਜੀ, ਸਾਡੀ ਗੱਡੀ ਨਾਲ ਗੱਡੀ ਲੈ ਗਏ ਜੀ ਕੇਰਾਂ ਜੀ।
ਉੱਥੇ ਇਕੱਠ ਕਿੰਨਾ ਕੁ ਸੀ ਜਦੋਂ ਮੁੰਡੇ ਤੋਂ ਗੱਡੀ ਲੈ ਕੇ ਭੱਜੇ?
ਪੰਜ ਜਣੇ ਸੀ ਬੰਦੇ।
ਤੁਸੀਂ ਚਾਰ ਪੰਜ ਜਣੇ ਸੀ?
ਹਾਂਜੀ।
ਉਹਨੇ ਚੀਕਾਂ ਚੂਕਾਂ ਬਹੁਤ ਮਾਰੀਆਂ ਹੋਈਆਂ, ਕੋਈ ਨਹੀਂ ਖੜਾ?
ਬਹੁਤ ਚੀਕਾਂ ਮਾਰੀਆਂ ਉਹਨਾਂ ਨੇ ਜ਼ਿਆਦੇ, ਕੋਈ ਬੰਦਾ ਕੋਈ ਨਹੀਂ ਖੜਾ ਜੀ।
ਕੋਈ ਨਹੀਂ ਖੜਾ? ਜੀ, ਕੀ ਲੱਗਦਾ ਵੀ ਉਹ ਹਰੇਕ ਬੰਦਾ ਡਰਿਆ ਸੀ ਵੀ ਉਹਨਾਂ ਕੋਲੇ ਅਸਲਾ ਸੀ, ਕੋਈ ਬੰਦਾ ਛਡਾਉਣ ਵਾਲਾ ਕਹਿੰਦਾ ਮੇਰੀ ਨਾ ਮਾਰੇ ਸ਼ਾਇਦ?
ਐਂ ਹੋ ਸਕਦਾ ਜੀ, ਐਂ ਹੈ ਜੀ, ਇਹ ਦਿਨ ਦਿਹਾੜੇ ਅਸਲੇ ਚੱਕੀ ਫਿਰਦੇ ਜੀ ਇਹ। ਹਾਂਜੀ।
ਸਰਜੀਤ ਸਿੰਘ, ਤੁਹਾਡਾ ਬੇਟਾ ਸੀ?
ਹਾਂ, ਮੇਰਾ ਬੇਟਾ ਸੀਗਾ ਜੀ।
ਵੱਡਾ ਸੀ ਇਹ?
ਇਹ ਸਾਰਿਆਂ ਤੋਂ ਛੋਟਾ ਸੀਗਾ ਜੀ, ਕਿਰਾਈ ਵਾਲੇ ਰਹਿੰਦਾ ਸੀਗਾ, ਡਾਕਟਰ ਸੀਗਾ ਇਹ। ਜਗਰਾਤਾ ਸੀਗਾ ਆਪਣਾ, ਜਗਰਾਤੇ ਤੇ ਆਇਆ ਸੀ ਇੱਥੇ। ਹਾਂ, ਤੇ ਬਸ ਰੋਟੀ ਪਾਣੀ ਖਾ ਕੇ ਤੇ ਮੁੜ ਕੇ ਹੁਣ ਬਸ ਆਂਦਾ ਵੀ ਮੈਂ ਪਿੱਛੋਂ ਫੋਨ ਆ ਗਿਆ ਵੀ ਛੇਤੀ ਆ ਜਾਓ ਤੁਸੀਂ। ਫਿਰ ਆਂਦਾ ਚੱਲ ਚੱਲ ਮੈਂ ਚੱਲਦਾ, ਤੇ ਤੁਸੀਂ ਸੌਂਡ ਸਾਂਡ ਜਿਹੜੇ ਸੀਗੇ ਅਸੀਂ ਵੀ ਚੱਲ ਅਸੀਂ ਛੱਡ ਆਵਾਂਗੇ, ਤੇ ਜਾਣਾ ਤੇ ਇਹਨੇ ਹੀ ਛੱਡਣ ਸੀਗਾ, ਜੇ ਛੱਡਣ ਉੱਠ ਜਾਂਦਾ ਖਣੀ ਟਾਲਾ ਹੀ ਪੈ ਜਾਂਦਾ।
ਤੇ ਮੁੜ ਕੇ ਤਾਂ ਇੱਥੋਂ ਲੰਘੇ ਤੇ ਅਸੀਂ ਅਜੇ ਸਾਊਂਡ ਲੱਦੇ ਸੀ ਦੂਜੀ ਗੱਡੀ ਤੇ, ਤੇ ਉਹਨੇ 'ਚ ਸੁਨੇਹਾ ਆ ਗਿਆ ਮੁੰਡੇ ਦਾ ਵੀ ਸਾਡੀ ਮੁੰਡੇ ਦੀ ਗੱਡੀ ਖੋਹੀ ਗਈ ਤੇ ਭੱਜ ਕੇ ਜਾਓ। ਫਿਰ ਅਸੀਂ ਭੱਜ ਕੇ ਆਏ ਗਏ, ਉਦੋਂ ਨੂੰ ਪੁਲਿਸ ਆ ਗਈ ਸੀ ਹੁੰਦਾ ਸੀ। ਹਾਂ, ਪੁਲਿਸ ਨੇ ਹੁਣ ਕੈਮਰੇ ਕੂਮਰੇ ਵੇਖ ਕੇ ਫਿਰ ਉੱਧਰ ਵੀ ਗਏ ਆ, ਗੇੜਾ ਗੂੜਾ ਮਾਰ ਕੇ ਤੇ ਹੁਣ ਫੇਰ ਆਏ ਆ। ਹੁਣ ਉੱਥੋਂ ਵੀ ਗੋਨੇ ਵਾਲੇ ਦੀ ਖਨੀ ਕਿੱਥੋਂ ਦੀ ਪੁਲਿਸ ਆਈ ਸੀਗੀ, ਉਹ ਮੋਬਾਈਲ ਉੱਥੋਂ ਤੇ ਆ ਗਿਆ ਗੋਨੇ ਵਾਲਿਆਂ ਸੱਟ ਗਏ ਉਹ।
ਕਿੱਥੋਂ? ਗੋਨੇ ਨੇ ਕਿੱਥੇ ਸਿੱਟ ਕੇ ਮੋਬਾਈਲ?
ਇਹ ਪੁਲਿਸ ਵਾਲਿਆਂ ਨੂੰ ਮੈਨੂੰ ਤਾਂ ਹੁਣ ਦੱਸਿਆ ਨਹੀਂ ਉਹਨੇ ਵੀ ਆਹ ਮੋਬਾਈਲ ਉੱਥੇ ਗੋਨਿਆਂ ਨੇ ਸਿੱਟ ਗਏ, ਉਹ ਕਹੇ ਗਏ ਤੇ ਉਹ ਫੜਾ ਗਏ ਉਹ ਮੁੰਡੇ ਨੂੰ।
ਕੋਈ ਕੈਮਰੇ ਕੂਮਰੇ ਚੈੱਕ ਕਰ ਹੋਏ ਉਧਰੋਂ ਮਾੜੇ ਮੋਟੇ?
ਹਾਂਜੀ ਸਰ, ਇਹ ਨਾ ਲੱਕੜ ਵਾਲੀ ਫੈਕਟਰੀ ਹੈ, ਉਹਦੇ ਵਿੱਚ ਅਸੀਂ ਕੈਮਰੇ ਚੈੱਕ ਕਰਵਾਏ ਆ ਤੇ ਉਹਨਾਂ ਨੇ ਦੇਖ ਕੇ ਗਏ ਆ, ਮੁਲਾਜ਼ਮ ਵੀ ਆਏ ਸੀਗੇ ਨਾਲ ਹੀ ਤੇ ਉਹ ਦੇਖ ਕੇ ਗਏ, ਉਹ ਕਹਿੰਦੇ ਅਸੀਂ ਪੂਰੀ ਤੁਹਾਨੂੰ ਗੱਡੀ ਲੱਭ ਕੇ ਦੇਵਾਂਗੇ ਜੀ। ਤੇ ਫਿਰ ਜੀ ਅਸੀਂ ਜਦੋਂ ਬਾਹਰ ਨਿਕਲੇ ਫੈਕਟਰੀ ਚੋਂ ਤੇ ਉਧਰੋਂ ਗੱਡੀ ਆਉਂਦੀ ਸੀਗੀ ਤੇ ਉਹ ਮੁਲਾਜ਼ਮਾਂ ਨੇ ਲਿਆ ਕੇ ਮੋਬਾਈਲ ਫੜਾਇਆ ਜੀ ਉਹਨੂੰ। ਉਹ ਕਹਿੰਦੇ ਵੀ ਆਹ ਚੱਕੋ ਤੁਹਾਡਾ ਮੋਬਾਈਲ, ਜੇ ਤੁਸੀਂ ਇੰਨੇ ਫੋਨ ਨਾ ਲਾਉਂਦੇ ਨਾ ਤੇ ਫੋਨ ਉਹਦੇ ਤੇ ਡਾਕਟਰ ਸਾਹਿਬ ਲਾਈ ਗਏ ਜੀ ਬਠਿੰਡੇ ਤੋਂ, ਸਾਰੇ ਜਿਹੜੇ ਉਹਨਾਂ ਨਾਲ ਯਾਰ ਦੋਸਤ ਹੈ ਉਹ ਲਾਈ ਗਏ, ਪੁੱਛਦੇ ਸੀਗੇ ਵੀ ਤੂੰ ਕੀ ਗੱਲ ਹੋ ਗਈ ਜਾਂ ਕਿਵੇਂ ਵੀ ਉਹ ਮੋਬਾਈਲ ਤੇ। ਹਾਂ, ਡਾਕਟਰ ਸੀਗਾ ਜੀ ਆਪ ਇਹ, ਤੇ ਉਹ ਤਾਂ ਕਰਕੇ ਉਹ ਫੋਨ ਲਾਉਂਦੇ ਸੀਗੇ ਜੀ। ਤੇ ਉਹ ਕਹਿੰਦੇ ਵੀ ਤੁਸੀਂ ਫੋਨ ਨਹੀਂ ਇੰਨੇ ਲਵਾਉਣੇ ਸੀਗੇ ਤੇ ਉਹ ਤਾਂ ਕਰਕੇ ਹੀ ਅਖੇ ਵੀ ਮੋਬਾਈਲ ਸੱਟ ਕੇ ਉੱਠ ਗਏ। ਉਹ ਮੋਬਾਈਲ ਕਿਤੇ ਉਹ ਕਹਿੰਦੇ ਵੀ ਪਾਸੇ ਸੱਟ ਗਏ ਸੀ, ਉੱਥੋਂ ਮੋਬਾਈਲ ਲਿਆਂਦਾ ਚੱਕ ਕੇ।
ਉਹ ਗੱਡੀ ਜਿਹੜੀ ਗੱਡੀ ਤੇ ਉਹ ਆਏ ਸੀ ਬੰਦੇ, ਉਹ ਗੱਡੀ ਕੈਮਰੇ ਵਿੱਚ ਆ ਗਈ ਆ?
ਹਾਂ, ਜਿਹੜੀ ਲੰਘੀ ਹੈ ਜੀ ਗੱਡੀ, ਉਹ ਲੈ ਗਏ ਜੀ ਵੀਡੀਓ ਬਣਾ ਕੇ। ਉਹ ਕਹਿੰਦੇ ਅਸੀਂ ਇਹਦਾ ਪੂਰੇ ਤਹਿਕੀਕਾਤ ਕਰਾਂਗੇ ਜੀ, ਇਹਦਾ ਗੱਡੀ ਤੁਹਾਨੂੰ ਜ਼ਰੂਰ ਲੱਭ ਕੇ ਦੇਵਾਂਗੇ ਜੀ, ਇਹ ਵਿਸ਼ਵਾਸ ਦਵਾ ਕੇ ਗਏ ਜੀ। ਹਾਂਜੀ,
ਜਾਣੀ ਕਿ ਜਿਹੜੇ ਉਹ ਬੰਦੇ ਗੱਡੀ ਤੇ ਆਏ ਸੀ, ਉਹ ਗੱਡੀ ਕਿਹੜੀ ਸੀ?
ਉਹ ਜੀ ਕਲਰ ਹੀ ਜ਼ਿਆਦਾ ਜੀ, ਹਨਾ, ਅਸਮਾਨੀ ਕਲਰ ਜਿਹਾ ਕਹਿੰਦੇ ਗੱਡੀ।
ਉਹ ਗੱਡੀ ਨਹੀਂ ਪਤਾ ਕਿਹੜੀ ਆ।
ਹਾਂਜੀ, ਉਹ ਇੱਕਦਮ ਉਹਨੂੰ ਤਾਂ ਐਂ ਪਤਾ ਲੱਗਿਆ ਵੀ ਸਵਿਫਟ ਗੱਡੀ ਹੈ, ਪਰ ਉਹ ਜਦੋਂ ਵੇਖੀ ਹੈ ਤਾਂ ਉਹ ਹੋਰ ਗੱਡੀ ਹੈ ਜੀ, ਮੈਨੂੰ ਨਾਂ ਨਹੀਂ ਪਤਾ ਉਹ ਗੱਡੀ ਦਾ ਹੁਣ। ਹਾਂਜੀ,
ਕੀ ਮੂੰਹ ਵਗੈਰਾ ਬੰਨੇ ਸੀ ਉਹਨਾਂ ਦੇ ਜਾਂ ਨਹੀਂ ਬੰਨੇ ਸੀ?
ਨਹੀਂ ਮੂੰਹ ਨਹੀਂ ਬੰਨੇ ਸੀਗੇ ਜੀ।
ਮੂੰਹ ਨਹੀਂ ਬੰਨੇ।
ਹਾਂ, ਮੈਂ ਵੀਡੀਓ ਤਾਂ ਨਹੀਂ ਦੇਖੀਗਾ, ਪਰ ਉਹ ਮੁਲਾਜ਼ਮ ਕਹਿੰਦੇ ਮੂੰਹ ਨਹੀਂ ਬੰਨੇ, ਉਹ ਉਵੇਂ ਹੀ ਹੈ ਜੀ, ਵਿੱਚ ਗੱਡੀ ਆਈ ਹੈ ਇਕੱਲੀ, ਉੱਥੋਂ ਦੀ ਵੀਡੀਓ ਨਹੀਂ ਆਈ ਕੁੱਟ ਮਾਰਦੀ ਜੀ। ਹਾਂਜੀ,
ਕਿਵੇਂ ਲੱਗਦਾ ਵੀ ਹੁਣ ਦਿਨ ਦਿਹਾੜੇ ਤੁਸੀਂ ਵੀ ਤੁਰੇ ਫਿਰਦੇ, ਰਾਤ ਬਰਾਤੇ ਵੀ ਜਾਣਾ, ਹੁਣ ਜਿਵੇਂ ਕਿ ਇੱਕ ਡਰ ਦਾ ਮਾਹੌਲ ਬਣਿਆ ਹੋਇਆ?
ਪੂਰਾ ਡਰ ਦਾ ਮਾਹੌਲ ਹੈ ਜੀ, ਪੂਰਾ ਡਰ ਦਾ ਮਾਹੌਲ ਹੈ ਜੀ ਸਾਡੇ ਤਾਂ। ਹਾਂਜੀ ਹਾਂਜੀ, ਦਿਨ ਦਿਹਾੜੇ ਹੀ ਲੈ ਗਏ ਜੀ।
ਗੱਡੀ ਜੇ ਨਹੀਂ ਬੰਦਾ ਸੇਫ ਹੈਗਾ ਤੇ ਹੋਰ ਮੋਟਰਸਾਈਕਲ ਤੇ ਜਾਂ ਕੋਈ ਚੀਜ਼ ਤੇ ਕਿਵੇਂ ਬੰਦਾ ਸੇਫ ਹੈਗਾ? ਠੀਕ ਹੈ ਨਾ, ਇਹ ਗੱਡੀ ਦੇ ਜਿਹੜਾ ਬੰਦਾ ਸੇਫ ਨਹੀਂ ਉਹ ਕਿਵੇਂ ਰਹੂਗਾ? ਮੋਟਰਸਾਈਕਲ ਜਾਣ ਵਾਲੇ ਤੋਂ ਉਹਦਾ ਕੋਈ ਕਿਵੇਂ ਮਰਜ਼ੀ ਬੰਦਾ ਮਾਰ ਕੇ ਮਤਲਬ ਲੈ ਜਾਵੇ। ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਇਹ ਤਾਂ ਬਹੁਤ ਹੀ ਹਾਂ,
ਚੱਕੀ ਫਿਰਦੇ ਨੇ ਰਿਵਾਲਵਰ।
ਇਹ ਤਾਂ ਆਉਣ ਵਾਲਾ ਟਾਈਮ ਮਾੜਾ ਹੀ ਦੱਸੀ ਜਾਂਦੇ ਜਿਸ ਹਿਸਾਬ ਨਾਲ ਹਾਲਾਤ ਨਸ਼ੇ ਦੇ ਤੇ ਜਿਹੜੇ ਹੋਈ ਜਾਂਦਾ ਕੰਮ ਇਸ ਤਰ੍ਹਾਂ, ਇਹ ਤਾਂ ਬੰਦਾ ਕੋਈ ਵੀ ਸੇਫ ਹੈ ਨਹੀਂ ਇਸ ਟਾਈਮ। ਠੀਕ ਹੈ ਨਾ ਜੀ?
ਜੀ।
ਹਾਂ।
ਤੇ ਜਿਹੜੀ ਉਹਨਾਂ ਦੀ ਗੱਡੀ ਜਿਹੜੀ ਸੀ, ਜਿਹਦੇ ਗੱਡੀ ਤੇ ਉਹ ਆਏ ਸੀਗੇ, ਉਹਨਾਂ ਦੀ ਗੱਡੀ ਇੱਧਰ ਨੂੰ ਗਈ ਹੈ। ਜੇ ਇੱਧਰ ਆਪਣਾ ਜੈਤੋ ਹੀ ਹੈ ਨਾ, ਇੱਧਰ ਜੈਤੋ ਨੂੰ ਗਈ ਹੈ। ਜਿਹੜੀ ਉਹਦੀ ਜਿੰਦਰ ਦੀ ਗੱਡੀ ਸੀਗੀ ਜਿਹੜੀ ਆਪਦੀ, ਤੇ ਉਹਦੀ ਮਤਲਬ ਇੱਧਰ ਗੋਨੇ ਵਾਲੀ ਸਾਈਡ ਗਈ ਹੈ।
ਸਾਨੂੰ ਗੱਡੀ ਜ਼ਰੂਰ ਚਾਹੀਦੀ ਹੈ ਜੀ।
ਬੰਦਾ ਲੈ ਕੇ।
ਹਾਂਜੀ, ਵਿੱਚ ਨਗਦੀ ਵੀ ਹੈਗੀ ਹੈ, ਪੈਸੇ ਸਾਡੇ, ਤੇ ਵਿੱਚ ਗੱਡੀ ਵੀ ਹੈ ਜੀ। ਮੋਬਾਈਲ ਤਾਂ ਸਾਨੂੰ ਉਹ ਲਿਆ ਕੇ ਦੇਤਾ ਜੀ ਮੁਲਾਜ਼ਮਾਂ ਨੇ। ਹਾਂਜੀ।
ਚਲੋ ਉਹ ਤਾਂ ਹੁਣ ਪੁਲਿਸ ਭਾਲ ਰਹੀ ਹੈ, ਪੁਲਿਸ ਨੇ ਤੁਹਾਨੂੰ ਵਿਸ਼ਵਾਸ ਵੀ ਦਵਾਇਆ ਵੀ ਜਿਹੜੀ ਤੁਹਾਡੀ ਗੱਡੀ ਆ ਉਹ ਜਲਦ ਤੋਂ ਜਲਦ ਅਸੀਂ ਭਾਲ ਦੇਵਾਂਗੇ।
ਠੀਕ ਹੈ ਜੀ। ਹਾਂਜੀ, ਵਿਸ਼ਵਾਸ ਦਵਾ ਕੇ ਗਏ ਸਾਨੂੰ ਮੁਲਾਜ਼ਮ ਜੀ।
SHO ਸਾਹਿਬ ਆ ਗਏ ਸੀ ਮੌਕੇ ਤੇ?
ਹਾਂਜੀ, ਆਏ ਸੀਗੇ ਜੀ।